ਇਹ ਜਿਹਾ ਧਾਨਾ ਹੈ।
ਉਹ ਗੱਲ ਦਾ ਮਾਲ ਦਾ ਮੁੱਲ।
ਹਾਂ, ਐਵੇਂ ਨਾਲ ਤੇਰੀ ਪੰਜਾਹ ਦੀ ਹੈ ਇਹ, ਪੰਜਾਹ ਹਜ਼ਾਰ ਬਣਾਉਣਾ ਕਰਕੇ ਭਾਵੇਂ ਦਾ ਕਰ ਕਰ ਖੜ ਗਿਆ।
ਕਰਦੇ ਵੀ।
ਬਈ ਤੂੰ ਪੱਚੀ ਕਰਾ ਹਾਂ, ਇਹ ਵੀ ਬਾਰੀਆ ਫੜ ਦੇ ਬੱਕਰੀ ਪਾ ਤੀਹ ਹਜ਼ਾਰ ਦੀ। ਚੱਕ ਦਸ ਹਜ਼ਾਰ ਰੁਪਇਆ ਚੱਕ ਤਾ ਯਾਰ, ਨਾ ਪੰਜ ਹਜ਼ਾਰ।
ਮਾੜਾ ਸਾਈਡ ਤੇ ਬਈ।
ਪੰਜੇ ਚੱਕੇ ਦਾ
ਹੋਰ ਫਿਰ ਤੂੰ ਚਾਹ ਕਰਕੇ ਨਹੀਂ ਦੇਣੀ ਆ ਬੱਕਰੀ ਯਾਰ ਹੁਣ।
ਹੈ।
ਨਿਮੇੜ ਦੇ ਬੱਕਰੀ।
ਨਵੇੜ ਲਾ ਦੂਜੇ ਆ।
ਬੱਕਰੀ ਕਿਉਂ ਬਈ, ਤੁਹਾਨੂੰ ਕੀ ਕਹਾਂ ਜਾਇ ਹੈਗੀ ਨਾ? ਮੈਂ ਤਾਂ ਚੱਲੂ ਚੱਲੀ ਜਾਣਾ, ਮੈਂ ਤਾਂ ਘਰਾਣ ਦੇ ਹੁਣ ਤੜਕੇ ਚਾਰ ਵਜੇ ਉੱਠ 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 ਖੜਦਾਗਾ, ਸਰਾਣੇ ਚਾਹ ਆ ਗਈ, ਉਹਦਾ ਸਰੀਰ ਬਣਾਉਣ ਲੱਗਦਾਗਾ।
ਹਾਂ, ਚੱਲੀ ਜਾਂਦਾ ਜਦ ਤੋਂ। ਹਾਂ, ਜਦ ਤੋਂ ਚੱਲੀ ਜਾਂਦਾ ਕੰਮ।
ਚਾਰ ਵਜੇ ਦਾ ਪੰਜ ਛੇ ਵਜੇ ਉੱਠਦਾਗਾ, ਉਹਦਾ ਖ- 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 ਮਾਰ ਕੇ।
ਆ ਠੀਕ ਆ। ਕਿੰਨਾ ਕਿੰਨਾ ਕੁ ਟਾਈਮ ਰਹਿੰਦਾ ਸੂਣ ਦਾ? ਕਿ ਨਹੀਂ?
ਇਹ ਦਸ ਕੁ ਦਿਨਾਂ ਦੀ ਕੱਚੀ ਉਮਰ।
ਉਹ ਵਧੀਆ ਸੂ ਗਿਆ ਆ ਜਮਾ ਪਾਰ ਪਠੰਡ ਹੋ ਜੂ।
ਤੋਂ ਵੀਹ ਗਰਮੀ ਲੰਘ ਜੂ।
ਲੈ ਫੜ,
ਉਹ ਆਇਆ ਕੀ ਹੁੰਦਾ ਉਹਨਾਂ ਨੂੰ ਆਇਆ ਨਹੀਂ ਪਾਉਂਦਾ।
ਪੱਕੀ ਗੱਲ।
ਇਕੱਤੀ ਹਜ਼ਾਰ ਦੀ ਬੱਕਰੀ ਪਾ।
ਇੱਥੇ ਜੇ ਕਾ ਸਾਹਮਣੇ ਜੀ।
ਠੀਕ ਆ ਬਾਈ,
ਜੀਆਂ ਗੱਲਾਂ ਦਾ ਕੀ
ਆਹ
ਹੁਣ ਤਾਂ ਯਾਰ।
ਫਾਇਦਾ?
ਸਾਹਮਣੇ ਕਰ ਲਾ।
ਚਲ ਬਾਈ, ਫਿਰ ਤੇਰੀ
ਹੁਣ ਬੱਕਰੀ ਨਹੀਂ ਫੇਰ ਤੂੰ ਇਹਨੂੰ ਦੇ ਦੇ, ਨਹੀਂ ਕੋਈ ਹੋਰ ਦੇ ਦੀ ਭਰਾ। ਹਾਂ ਬਾਈ, ਕ- ਚੱਕ ਨਾ ਫੱਟੇ ਹੁਣ ਹੈ।
ਨਾ ਨਾ ਬਸ।
ਮਤਲਬ ਰੂਹ ਵਾਲੇ ਨੇ ਓਏ, ਪੈਂਤੀ ਹਜ਼ਾਰ ਦੀ ਬੱਕਰੀ ਹੋ ਗਈ। ਉਹ ਪੰਜ ਚੱਕ ਜਾ, ਪੰਜ ਪੰਜ ਇਕੱਠਾ ਸੋਕਦੇ ਯਾਰ।
ਨਹੀਂ ਨਹੀਂ,
ਪੰਜ ਪੰਜ ਇਕੱਠਾ ਪੈਂਦਾ ਹੈ।
ਉਹ ਪੰਜ ਪੰਜ ਕਿੱਥੇ?
ਬਸ ਫੇਰ ਤਾਂ ਰਹਿਣ ਦੇ,
ਕਿਹੜਾ ਬੋਲੂ ਪੰਜ ਪੰਜ ਇਕੱਠਾ?
ਰਹਿਣ ਦੇ।
ਫੇਰ ਦੁਬਾਰਾ ਤਾਂ ਰਹਿਣ।
ਆਹੋ, ਰਹਿਣ।
ਦਵਾ ਪ੍ਰੇਮੀ ਹੁਣ
ਨਾ ਬਸ ਹੁਣ ਇਹ ਤੋਂ ਬਾਅਦ।
ਦੇਖ ਲੈ ਹੁਣ ਇਹ ਅੜਦਾ, ਤੂੰ ਆਉਣ ਲੱਗੇ।
ਅੜਦਾ ਨਹੀਂ ਮੈਂ, ਅੜਦਾ ਨਹੀਂ ਮੈਂ, ਪੈਸੇ ਲੱਗੇ ਹੋਏ ਨੇ ਬੱਕਰੀ ਤੇ।
ਹਾਂ।
ਜੇ ਅੜਦਾ ਹੁੰਦਾ ਮੈਂ ਤੈਨੂੰ।